ਆ ਜਾ ਅੰਸ਼ ਥੱਲੇ। ਜੀ, ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਆ। ਤੇ ਅੱਜ ਬਣਾ ਰਹੇ ਹਾਂ ਅਸੀਂ ਮਟਨ ਤੇ ਢਾਈ ਕੜਛੀ ਇਹ ਵਾਲੀ ਨਾ ਪਾ ਦਿੱਤਾ ਆ ਤੇਲ। ਤੇ ਇੱਧਰ ਮੈਂ ਕੱਟੇ ਆ ਕਿਲੋ ਦੇ ਕਰੀਬ ਮੈਂ ਪਿਆਜ਼ ਕੱਟੇ ਆ ਤੇ ਲਸਣ ਅਦਰਕ ਗ੍ਰਾਈਂਡ ਕਰ ਲਿਆ, ਟਮਾਟਰ ਵਗੈਰਾ ਗ੍ਰਾਈਂਡ ਕਰ ਲਿਆ ਤੇ ਇੱਧਰ ਆਪਣਾ ਮਟਨ ਪਿਆ ਆ। ਤੇ ਚਲੋ ਦਿਖਾਉਂਦੇ ਆ ਤੁਹਾਨੂੰ mutton recipe.
ਉਹ ਹੋ ਗਿਆ ਤੇਲ?
ਤੇਲ ਹੋ ਗਿਆ।
ਇੱਕ ਹੋਰ।
ਗਾਇਸ, ਪਾ ਦਿੱਤਾ ਆਪਾਂ ਜੀਰਾ, ਬਸ ਜ਼ਿਆਦਾ ਨਹੀਂ। ਨਾਲ ਹੀ ਪਾ ਦੋ ਲਸਣ ਵੀ, ਚੰਗੀ ਤਰ੍ਹਾਂ ਭੁੱਜ ਜੂਗਾ। ਲਸਣ ਅਦਰਕ ਆਪਾਂ ਇਕੱਠਾ ਹੀ ਪਾਇਆ ਆ ਤੇ ਚੰਗੀ ਤਰ੍ਹਾਂ ਬਰਾਊਨ ਕਰਾਂਗੇ ਇਹਨੂੰ। ਹਿਲਾ ਦੋ ਚੰਗੀ ਤਰ੍ਹਾਂ। ਹਾਂਜੀ ਗਾਇਸ, ਤੇ ਪਿਆਜ਼ ਆਪਾਂ ਪਾ ਦਿੱਤੇ ਆ ਤੇ ਪਿਆਜ਼ਾਂ ਨੂੰ ਵੀ ਆਪਾਂ ਪੂਰਾ ਬਰਾਊਨ ਕਰਾਂਗੇ, ਫੇਰ ਪਾਵਾਂਗੇ ਟਮਾਟਰ ਮਿਰਚਾਂ। ਗਾਇਸ, ਮੈਂ ਲੱਗੀ ਆ ਬਣਾਉਣ ਚੌਲ। ਅੱਜ ਰੋਟੀ ਨਹੀਂ ਬਣਾਉਣੀ ਅਸੀਂ, ਮਟਨ ਦੇ ਨਾਲ ਚੌਲ ਹੀ ਚੱਲੂਗੇ। ਚੌਲ ਹੀ ਚੱਲੂਗੇ। ਬਹੁਤ ਆ ਨਾ? ਕਿਲੋ ਕੁ ਤਾਂ ਹੋਣਾ ਹੀ ਹੈ ਵੀ ਚੌਲ ਨਾ। ਤਿੰਨ ਕੌਲੀਆਂ ਵੱਡੀਆਂ ਪਾਉਣੀਆਂ ਵਾ, ਬਹੁਤ ਆ। ਜਿਹੜੇ ਪੀਸ ਵੱਡੇ ਉਹਨਾਂ ਨੂੰ ਛੋਟੇ ਨਾ ਕਰ ਲਈਏ। ਹਾਂਜੀ ਗਾਇਸ, ਮੈਂ ਧੋ ਰਹੀ ਹਾਂ ਮਟਨ ਤੇ ਕੱਲਾ ਕੱਲਾ ਪੀਸ ਵਧੀਆ ਤਰੀਕੇ ਨਾਲ ਧੋ ਰਹੀ ਹਾਂ, ਕਿਤੇ ਬਾਲ ਨਾ ਲੱਗਾ ਹੋਵੇ। ਤੇ ਵੀਡੀਓ ਨੂੰ ਪੂਰਾ ਦੇਖਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੇ। ਹਾਂਜੀ ਗਾਇਸ, ਮੈਂ ਰੱਖ ਦਿੱਤੇ ਸੀਗੇ ਚੌਲ ਧੋ ਕੇ ਬਾਹਰ ਕੇ ਪਾਣੀ ਪਾ ਕੇ। ਅਸੀਂ ਉਬਾਲ ਕੇ ਚੌਲ ਜ਼ਿਆਦਾ ਖਾਂਦੇ ਆ, ਇਸ ਕਰਕੇ ਮੈਂ ਉਬਾਲ ਕੇ ਬਣਾ ਰਹੀ ਹਾਂ ਚੌਲ। ਤੇ ਪਿਆਜ਼ ਆਪਣੇ ਭੁੱਜ ਰਹੇ ਆ। ਗਿੱਲ ਸਾਹਿਬ ਨੇ ਨਾ ਹਰੀਆਂ ਮਿਰਚਾਂ ਨੂੰ ਚੀਰੇ ਦੇ ਕੇ ਪਾਇਆ ਹੈ ਇਹਦੇ ਵਿੱਚ, ਤਿੰਨ ਚਾਰ ਨੂੰ।
ਹਾਂਜੀ ਗਾਇਜ਼, ਦੇਖੋ ਆਪਣੇ ਪਿਆਜ਼ ਵੀ ਬਰਾਊਨ ਹੋ ਗਏ ਐਨ ਵਧੀਆ ਬਰਾਊਨ ਹੋ ਗਏ ਆ। ਹੁਣ ਮੈਂ ਪਾਵਾਂਗੀ ਇਹਦੇ ਵਿੱਚ ਮਸਾਲੇ। ਲਓ ਵੀ ਗਾਇਜ਼, ਮੈਂ ਮਸਾਲੇ ਸਾਰੇ ਪਾ ਦਿੱਤੇ ਆ। ਨਮਕ, ਮਿਰਚ, ਕਾਲਾ ਨਮਕ, ਮਿਰਚ ਲਾਲ ਤੇ ਹਲਦੀ, ਮਸਾਲਾ ਤੇ ਗਰਮ ਮਸਾਲਾ ਮੈਂ ਥੋੜਾ ਪਾਇਆ ਕਿਉਂਕਿ ਅਸੀਂ ਮੀਟ ਮਸਾਲਾ ਵੀ ਪਾਣਾ ਆ। ਹਾਂਜੀ ਗਾਇਜ਼, ਤੇ ਟਮਾਟਰ ਵਗੈਰਾ ਪਾ ਦਿੱਤੇ ਆ, ਹਰੀਆਂ ਮਿਰਚਾਂ ਪਾ ਦਿੱਤੀਆਂ ਆ। ਥੋੜਾ ਜਿਹਾ ਭੁੱਜਣ ਦੇਵਾਂਗੇ ਇਹਨਾਂ ਨੂੰ। ਤੇ ਇੱਕ ਉਹ ਲਸਣ ਦਾ ਗੱਠਾ ਸਾਬਤ ਪਾਇਆ ਆ। ਹਾਂਜੀ ਗਾਇਜ਼, ਤੇ ਇਹਦੇ ਵਿੱਚ ਹੁਣ ਮੈਂ ਕੱਟ ਕੇ ਥੋੜਾ ਜਿਹਾ ਨਿੰਬੂ ਨਿਚੋੜ ਕੇ ਪਾਵਾਂਗੀ, ਜਿਹਦੇ ਨਾਲ ਚੌਲ ਆਪਣੇ ਹੋਰ ਵੀ ਜ਼ਿਆਦਾ ਵਧੀਆ ਖਿਲੇ ਖਿਲੇ ਬਣਨਗੇ। ਆ ਦੇਖੋ ਗਾਇਜ਼, ਮੈਂ ਨਾ ਥੋੜਾ ਜਿਹਾ ਨਿੰਬੂ ਕੱਟਿਆ ਆ, ਇਹ ਆਪਾਂ ਪੂਰਾ ਨਿਚੋੜ ਦੇਣਾ ਇਹਨਾਂ ਵਿੱਚ, ਚੌਲਾਂ 'ਚ। ਹਾਂ, ਪੌਣੇ ਪੌਣੇ ਟੰਗਣ ਨੂੰ। ਉੱਦਾਂ ਆਪਾਂ ਕੀਲੀ ਲਿਆਉਣੀ ਸੀਗੀ, ਉਹ ਗਲਤੀ ਕਰ ਲਈ, ਹੁਣ ਲੈ ਆਉਣੀ ਸੀਗੀ। ਹਿਲਾ ਦਾਂਗੇ ਚੌਲਾਂ ਨੂੰ ਚੰਗੀ ਤਰ੍ਹਾਂ ਆਪਾਂ। ਨਿੰਬੂ ਪਾਉਂਦੇ ਨਾ ਚੌਲ ਜਲਦੀ ਗਲਣ ਲੱਗ ਜਾਂਦੇ ਆ ਤੇ ਮਿੰਟਾਂ 'ਚ ਹੀ ਬਣ ਜਾਂਦੇ ਆ। ਗਾਇਸ, ਮਟਨ ਪਾਉਣ ਦੀ ਵਾਰੀ ਆ ਗਈ ਸੀ। ਤੁੜਕਾ ਆਪਣਾ ਐਨ ਚੰਗੀ ਤਰ੍ਹਾਂ ਭੁੱਜ ਗਿਆ ਤੇ ਤੁੜਕੇ ਨੇ ਤੇਲ ਛੱਡ ਦਿੱਤਾ। ਹੁਣ ਆਪਾਂ ਪਾਵਾਂਗੇ ਮਟਨ। ਇਹਨੂੰ ਚੰਗੀ ਤਰ੍ਹਾਂ ਭੁੱਜਣ ਦੇਣਾ, ਫੇਰ ਹੀ ਤੁਸੀਂ ਵਿੱਚ ਮਟਨ ਪਾਉਣਾ ਆ, ਅਦਰਵਾਈਜ਼ ਨਾ ਪਾਇਓ, ਕਿਉਂਕਿ ਅਗਰ ਤੁੜਕਾ ਕੱਚਾ ਰਹਿ ਗਿਆ ਨਾ ਤਾਂ ਤੁਹਾਡਾ ਮਟਨ ਵਧੀਆ ਨਹੀਂ ਬਣਨਾ। ਐਨ ਪੂਰਾ ਲਾਲ ਕਰਕੇ ਸਾਰੇ ਮਸਾਲੇ ਨੂੰ ਫੇਰ ਹੀ ਪਾਉਣਾ ਤੁਸੀਂ। ਮਟਨ ਆਪਾਂ ਪਾ ਦਿੱਤਾ ਸਾਰਾ ਤੇ ਹੋ ਗਏ 5 ਮਿੰਟ ਭੁੱਜਦੇ ਨੂੰ ਮਟਨ ਨੂੰ, ਤੇ ਫਿਰ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਲਵਾਵਾਂਗੇ ਸੀਟੀਆਂ। ਇੱਧਰ ਮੈਂ ਚੌਲਾਂ ਦਾ ਭਾਫ ਦਵਾ ਰਹੀ ਹਾਂ ਇਹਨਾਂ ਨੂੰ। ਪਾਣੀ ਮੈਂ ਕੱਢ ਦਿੱਤਾ ਚੌਲਾਂ ਦਾ, ਮੀਟ ਮਸਾਲੇ ਦਾ, ਤੇ ਪਾਣੀ ਮੈਂ ਪਾ ਦਿੱਤਾ ਆ। 1.5 ਕੁ ਗਲਾਸ ਹੀ ਪਾਣੀ ਪਾਇਆ ਆਪਾਂ। ਸੀਟੀਆਂ ਬਣਾਉਣੀਆਂ ਆ, ਲਵਾਉਣੀਆਂ ਆਪਾਂ, ਤਾਂ ਕਰਕੇ 1.5 ਗਲਾਸ ਪਾਣੀ ਪਾ ਲਿਆ। ਸਬਜ਼ੀ ਲੱਗੇ ਨਾ ਥੱਲੇ, ਪਰ ਆਪਾਂ ਸਬਜ਼ੀ ਸੁੱਕੀ ਐਨ ਬਣਾਉਣੀ ਆ, ਗ੍ਰੇਵੀ ਵਾਲੀ। ਪਾਣੀ ਆਪਾਂ ਸਾਰਾ ਸੁਕਾ ਦੇਣਾ। ਹੁਣ ਲੱਗੀ ਆ ਮੈਂ ਇਹਨੂੰ ਸੀਟੀ ਲਗਵਾਉਣ।
ਸਭ ਨੂੰ ਲੱਗ ਗਈ ਸੀ ਭੁੱਖ ਤੇ ਲੱਗੇ ਆ ਪੀਨਟ ਬਣਾਉਣ, ਇਹ ਪੀਨਟ ਚਾਟ। ਪਿਆਜ਼, ਟਮਾਟਰ ਵਗੈਰਾ ਇਹਨਾਂ ਨੇ ਕੱਟ ਲਿਆ, ਪੀਨਟਸ ਪਾ ਦਿੱਤੇ ਆ। ਪਾਵਾਂਗੇ ਥੋੜਾ ਜਿਹਾ ਨਮਕ, ਕਾਲਾ ਨਮਕ। ਰਲਾ ਲਓ ਚੰਗੀ ਤਰ੍ਹਾਂ। ਉਹ ਤਾਂ ਨਹੀਂ ਪਾਣੀਆਂ ਮਿਰਚਾਂ ਤਾਂ ਨਹੀਂ ਪਾਣੀਆਂ?
ਨਾ ਨਾ, ਮਿਰਚਾਂ ਨਹੀਂ।
ਨਿੰਬੂ ਨਿਚੋੜ ਲਓ ਚੰਗੀ ਤਰ੍ਹਾਂ।
ਗਿਟਕਾਂ।
ਗਿਟਕਾਂ ਕੱਢ ਦੋ ਨਾ।
ਵਿੱਚ ਵੀ ਗ੍ਰੀਨ।
ਵੀ ਗਾਇਸ, ਸਬਜ਼ੀ ਬਣ ਗਈ ਆਪਣੀ ਤੇ ਐਨ ਗਲ ਗਈ ਹੈ ਸਬਜ਼ੀ ਆਪਣੀ। ਤਰੀ ਆਪਾਂ ਜ਼ਿਆਦਾ ਨਹੀਂ ਲਗਾਈ ਹੈਗੀ, ਐਨ ਗਾੜੀ ਗਾੜੀ ਜਿਹੀ ਗ੍ਰੇਵੀ ਵਾਲੀ ਸਬਜ਼ੀ ਬਣਾਈ। ਹੁਣ ਮੈਂ ਪਾ ਰਹੀ ਹਾਂ ਵਿੱਚ ਧਨੀਆ। ਗਾਇਸ, ਤੁਸੀਂ ਚੌਲ ਦੇਖ ਸਕਦੇ ਹੋ ਵੀ ਆਪਣੇ ਚੌਲ ਕਿੰਨੇ ਵਧੀਆ ਕੱਲੇ ਕੱਲੇ ਬਣੇ ਆ। ਚਲ, ਕਿੱਦਾਂ ਦੇ ਬਣੀ ਸਬਜ਼ੀ? ਆ ਬੰਦ ਕਰਿਓ ਜਰਾ ਵਲੌਗ ਦੀ ਬਾਤ। ਚਲੋ, ਕਿੱਦਾਂ ਬਣੀ ਚੌਲ ਸਬਜ਼ੀ? ਵਧੀਆ। ਤੁਸੀਂ ਦੱਸੋ। ਹਾਂ ਅੰਸ਼ੂ।